ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel Knitting and Stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਕਮੀਜ਼ ਬਣਾ ਕੇ ਤਿਆਰ ਕੀਤਾ ਹੋਇਆ ਹੈ ਤੇ ਇਹਦੇ ਚਾਕਾਂ ਦੇ ਉੱਪਰ ਆਪਾਂ ਇਹ ਲੈਸ਼ ਵਾਲੀ pipin ਲਾਈ ਹੋਈ ਹੈ। ਆ ਦੇਖੋ ਜੀ, ਤੇ ਇਹ ਆਪਾਂ ਕਿਸ ਤਰ੍ਹਾਂ ਲਾਉਣੀ ਹੈ ਅੱਜ ਦੀ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਆ ਦੇਖੋ ਜੀ, ਲੈਸ਼ ਲੱਗੀ ਹੋਈ ਕਿੰਨੀ ਸੋਹਣੀ ਇਹਦੇ ਉੱਪਰ ਆਪਣੀ ਫਿਨਿਸ਼ਿੰਗ ਆ ਰਹੀ ਹੈ ਤੇ ਇਹਦੇ ਵਿੱਚ ਕਿਤੋਂ ਵੀ ਉੱਚਾ ਨੀਵਾਂ ਜਾਂ ਆਪਾਂ ਨੂੰ ਨਜ਼ਰ ਨਹੀਂ ਆ ਰਿਹਾ। ਲੈਸ਼ ਬਿਲਕੁਲ ਸਟੇਟ, ਬਿਲਕੁਲ ਇੱਕ ਸਾਰ ਲੱਗੀ ਹੋਈ ਹੈ। ਤੇ ਇਸ ਦੀ ਸਟਿਚਿੰਗ ਆਪਾਂ ਕਿਸ ਤਰ੍ਹਾਂ ਕਰਨੀ ਹੈ, ਅੱਜ ਦੀ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸ ਰਹੀ ਹਾਂ। ਆ ਦੇਖੋ ਜੀ, ਬਿਲਕੁਲ ਹੀ ਸੌਖੇ ਜਿਹੇ ਤਰੀਕੇ ਨਾਲ ਆਪਾਂ ਇਹ ਜਿਹੜੀ ਲੈਸ਼ ਲਾਈ ਹੋਈ ਹੈ, ਬਿਲਕੁਲ ਹੀ ਸੌਖੇ ਤਰੀਕੇ ਨਾਲ ਲਾ ਕੇ ਆਪਾਂ ਇਹ ਲੈਸ਼ ਜਿਹੜੀ ਤਿਆਰ ਕੀਤੀ ਹੋਈ ਹੈ। ਹਾਂਜੀ, ਆਪਾਂ ਹੁਣ ਇਹ ਇੱਕ ਸਾਈਡ ਵਾਲੀ ਲੈਸ ਜਿਹੜੀ ਲਾ ਕੇ ਆਪਾਂ ਤਿਆਰ ਕੀਤੀ ਹੋਈ ਹੈ ਤੇ ਦੂਜੀ ਸਾਈਡ ਤੇ ਆਪਾਂ ਲਾ ਕੇ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਆਪਾਂ ਇਹ ਜਿਹੜੀ ਲੈਸ਼ ਲਾਉਣੀ ਹੈ। ਤੇ ਇਸ ਦੀ ਫਿਨਿਸ਼ਿੰਗ ਬਹੁਤ ਹੀ ਵਧੀਆ ਆ ਰਹੀ ਹੈ। ਆ ਦੇਖੋ ਜੀ। ਹਾਂਜੀ, ਆ ਦੇਖੋ ਜੀ, ਆਪਾਂ ਕੱਪੜੇ ਦਾ ਪੁੱਠਾ ਪਾਸਾ ਲਵਾਂਗੇ ਚਾਕਾਂ ਵਾਲੀ ਸਾਈਡ ਤੋਂ। ਉੱਪਰ ਜਿਹੜੀ ਆਪਾਂ ਹਿੱਪ ਦੀ ਸੀਨ ਲਾਈ ਹੋਈ ਹੈ ਉਸ ਦੇ ਉੱਪਰ ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਪੁੱਠੇ ਪਾਸੇ ਵਾਲੇ ਕੱਪੜੇ ਨੂੰ ਲਵਾਂਗੇ ਤੇ ਜਿਹੜੀ ਆਪਾਂ ਲੈਸ਼ ਲਾਉਣੀ ਹੈ ਉਸ ਦਾ ਆਪਾਂ ਜਿਹੜਾ ਸਿੱਧਾ ਪਾਸਾ ਉਹ ਨੀਚੇ ਰੱਖਾਂਗੇ ਤੇ ਉੱਪਰ ਆਪਾਂ ਪੁੱਠਾ ਪਾਸਾ ਰੱਖ ਕੇ ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸੀਨ ਲਾਵਾਂਗੇ। ਮਸ਼ੀਨ ਦਾ ਮੋਟਾ ਬਖਾ ਕਰਕੇ ਆਪਾਂ ਇਹ ਸੀਨ ਜਿਹੜੀ ਲਾਵਾਂਗੇ। ਆ ਦੇਖੋ ਜੀ, ਬਿਲਕੁਲ ਕਿਨਾਰੀ ਤੇ ਆਪਾਂ pipin ਰੱਖ ਕੇ ਸੀਨ ਲਾਉਣੀ ਹੈ। ਆ ਦੇਖੋ ਜੀ, ਆਪਾਂ ਇਹ ਬਿਲਕੁਲ ਕਿਨਾਰੀ ਕਿਨਾਰੀ ਤੇ ਰੱਖ ਕੇ ਮੋਟਾ ਬਖਾ ਕਰਕੇ ਮਸ਼ੀਨ ਦਾ ਇਸ ਤਰ੍ਹਾਂ ਸੀਨ ਲਾਵਾਂਗੇ। ਕੱਪੜੇ ਦਾ ਪੁੱਠਾ ਪਾਸਾ ਲਵਾਂਗੇ ਆਪਾਂ ਤੇ ਜਿਹੜਾ ਆਪਣਾ pipin ਦਾ ਲੈਸ ਦਾ ਆਪਾਂ ਸਿੱਧਾ ਪਾਸਾ ਨੀਚੇ ਰੱਖ ਕੇ ਪੁੱਠਾ ਪਾਸਾ ਉੱਪਰ ਰੱਖਾਂਗੇ ਤੇ ਇਸ ਤਰ੍ਹਾਂ ਆਪਾਂ ਬਿਲਕੁਲ ਕਿਨਾਰੀ ਕਿਨਾਰੀ ਤੇ ਰੱਖ ਕੇ ਸੀਨ ਲਾਵਾਂਗੇ। ਇਸ ਤਰ੍ਹਾਂ ਆਪਣੀ ਜਿਹੜੀ pipin ਹੈ ਉਹ ਮਿੰਟਾਂ ਵਿੱਚ ਲੱਗ ਕੇ ਆਪਣੀ ਤਿਆਰ ਹੋ ਜਾਂਦੀ ਹੈ। ਇਹਦੇ ਵਿੱਚ ਕੋਈ ਵੀ ਆਪਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗੂਗਾ। ਬਿਲਕੁਲ 2-4 ਮਿੰਟਾਂ ਦੇ ਵਿੱਚ ਆਪਾਂ ਸਾਰੇ ਸੂਟ ਦੀ ਜਿਹੜੀ pipin ਹੈ ਉਹ ਲਾ ਕੇ ਤਿਆਰ ਕਰ ਲੈਂਦੇ ਹਾਂ।
ਹਾਂਜੀ, ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਰੀ ਜਿਹੜੀ ਪਾਈਪਿੰਗ ਇਸ ਤਰ੍ਹਾਂ ਲਗਾ ਲੈਣੀ ਹੈ ਤੇ ਇਸ ਨੂੰ ਆਪਾਂ ਆ ਦੇਖੋ ਜੀ ਇਸ ਤਰ੍ਹਾਂ ਫੋਲਡ ਕਰਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਫੋਲਡ ਕਰਕੇ ਫਿਰ ਇਸ ਦੇ ਉੱਪਰ ਪਾਈਪਿੰਗ ਦੇ ਨਾਲ ਨਾਲ ਆਪਾਂ ਸੀਨ ਲਾਵਾਂਗੇ। ਆ ਦੇਖੋ ਜੀ, ਸਿਰਫ ਇੱਕ ਕੁ ਉਂਗਲ ਆਪਾਂ ਰੱਖ ਕੇ, ਅੱਧਾ ਕੁ ਇੰਚ ਕੱਪੜਾ ਰੱਖ ਕੇ ਫਿਰ ਇਸ ਨੂੰ ਆਪਾਂ ਫੋਲਡ ਕਰ ਲਾਂਗੇ। ਆ ਦੇਖੋ ਜੀ, ਅੱਧਾ ਕੁ ਇੰਚ ਕੱਪੜਾ ਇਸ ਤਰ੍ਹਾਂ ਫੋਲਡ ਕਰਕੇ ਇਸ ਦੇ ਉੱਪਰ ਫਿਰ ਆਪਾਂ ਸੀਨ ਲਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਇਸ ਨੂੰ ਫੋਲਡ ਕਰਕੇ ਫਿਰ ਇਸ ਤਰ੍ਹਾਂ ਆਪਾਂ ਰੱਖ ਕੇ ਸੀਨ ਲਾਵਾਂਗੇ। ਇਹ ਸੀਨ ਵੀ ਆਪਾਂ ਮੋਟਾ ਬੱਖਾ ਕਰਕੇ ਲਾਵਾਂਗੇ। ਆ ਦੇਖੋ ਜੀ, ਇੱਥੇ ਆਪਾਂ ਪਾਈਪਿੰਗ ਦੇ ਨਾਲ ਨਾਲ ਆਪਾਂ ਮੋਟਾ ਬੱਖਾ ਕਰਕੇ ਸੀਨ ਲਾਵਾਂਗੇ। ਆਹ ਦੇਖੋ ਜੀ, ਜਿਹੜੀ ਆਪਾਂ ਪਾਈਪਿੰਗ ਜਿੰਨੀ ਕੁ ਆਪਾਂ ਬਾਹਰ ਰੱਖਣੀ ਹੈ ਉਨੀ ਕੁ ਆਪਾਂ ਨੀਚਿਓਂ ਛੱਡ ਕੇ ਤੇ ਉੱਥੇ ਆਪਾਂ ਸੀਨ ਲਾ ਲੈਣੀ। ਆਹ ਦੇਖੋ ਜੀ, ਆਹ ਦੇਖੋ ਜੀ, ਇਸੇ ਤਰ੍ਹਾਂ ਹੀ ਆਪਾਂ ਦੂਜੇ ਪਾਸੇ ਵੀ ਸੀਨ ਲਾਵਾਂਗੇ ਤੇ ਇਸੇ ਸੀਨ ਨੂੰ ਆਪਾਂ ਫਿਰ ਦੋਹਰਾ ਕਰਕੇ ਲਾਵਾਂਗੇ। ਦੋ ਵਾਰ ਇਹ ਸੀਨ ਡਬਲ ਸੀਨ ਲਾਵਾਂਗੇ, ਕਿਉਂਕਿ ਆਪਾਂ ਇਹ ਮੋਟਾ ਬੱਖਾ ਕਰਕੇ ਸੀਨ ਲਾ ਰਹੇ ਹਾਂ ਤੇ ਦੋ ਵਾਰ ਆਪਾਂ ਇਹ ਸੀਨ ਲਾਵਾਂਗੇ। ਆ ਦੇਖੋ ਜੀ, ਦੋਨਾਂ ਪਾਸੇ ਇੱਕ ਵਾਰ ਫਿਰ ਆਪਾਂ ਸੀਨ ਲਾਵਾਂਗੇ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਜਿਹੜੀ ਪਾਈਪਿੰਗ ਹੈ ਉਹ ਲਾ ਕੇ ਆਪਾਂ ਤਿਆਰ ਕਰ ਚੁੱਕੇ ਹਾਂ ਤੇ ਬਿਲਕੁਲ ਹੀ ਆਸਾਨ ਜਿਹੇ ਤਰੀਕੇ ਨਾਲ ਆਪਾਂ ਇਸ ਨੂੰ ਲਾਇਆ। ਤੇ ਹੁਣ ਆਪਾਂ ਘੇਰਾ ਫੋਲਡ ਕਰਾਂਗੇ। ਆ ਦੇਖੋ ਜੀ, ਜਿੰਨਾ ਕੁ ਘੇਰਾ ਆਪਾਂ ਨੀਚੋਂ 2 ਕੁ ਇੰਚ ਘੇਰਾ ਫੋਲਡ ਕਰਕੇ ਇਸ ਤਰ੍ਹਾਂ ਦੇਖੋ ਜੀ ਘੇਰੇ ਨੂੰ ਫੋਲਡ ਕਰਾਂਗੇ ਤੇ ਇਸ ਤਰ੍ਹਾਂ ਨੀਚੋਂ ਫੋਲਡ ਕਰਕੇ 2 ਕੁ ਇੰਚ, ਉੱਪਰੋਂ ਅੱਧਾ ਕੁ ਇੰਚ ਫਿਰ ਉੱਪਰ ਨੂੰ ਫੋਲਡ ਕਰਾਂਗੇ ਤੇ ਇੱਥੇ ਆਪਾਂ ਇਸ ਤਰ੍ਹਾਂ ਸੀਨ ਲਾ ਦਾਂਗੇ। ਪਾਈਪਿੰਗ ਦੇ ਨਾਲ ਨਾਲ ਬਿਲਕੁਲ ਆਪਾਂ ਸੀਨ ਲਾਵਾਂਗੇ। ਇਸ ਤਰ੍ਹਾਂ ਆਪਣੀ ਜਿਹੜੀ ਘੇਰੇ ਦੀ ਫੋਲਡ ਵੀ ਹੋ ਜਾਊਗਾ ਘੇਰਾ ਤੇ ਇੱਥੇ ਆਪਾਂ ਨੂੰ ਤਰਪਾਈ ਕਰਨ ਦੀ ਲੋੜ ਨਹੀਂ ਪਊਗੀ ਤੇ ਬਹੁਤ ਹੀ ਫਿਨਿਸ਼ਿੰਗ ਆਊਗੀ। ਪਾਈਪਿੰਗ ਵੀ ਬਹੁਤ ਸੌਖੇ ਜਿਹੇ ਤਰੀਕੇ ਨਾਲ ਨੀਚੇ ਫੋਲਡ ਹੋ ਜੂਗੀ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਘੇਰਾ ਨੀਚੋਂ ਫੋਲਡ ਕੀਤਾ ਹੋਇਆ। ਆਹ ਦੇਖੋ ਜੀ, ਦੂਜੇ ਪਾਸੇ ਵੀ ਆਪਾਂ ਉਸੇ ਤਰ੍ਹਾਂ ਹੀ ਨੀਚੋਂ ਘੇਰਾ ਫੋਲਡ ਕਰਾਂਗੇ।
ਸਿੱਧੇ ਪਾਸੇ ਤੋਂ ਉੱਪਰ ਨੂੰ ਮੋੜਾਂਗੇ 2 ਕੁ ਇੰਚ ਕੱਪੜਾ, ਜਿੰਨਾ ਕੁ ਆਪਾਂ ਨੀਚੋਂ ਘੇਰਾ ਫੋਲਡ ਕਰਦੇ ਹਾਂ, ਤੇ pipin ਦੇ ਨਾਲ ਨਾਲ ਬਿਲਕੁਲ ਉੱਪਰ ਨੂੰ ਥੋੜ੍ਹਾ ਜਿਹਾ ਕੱਪੜਾ ਫੋਲਡ ਕਰਕੇ ਸੀਨ ਲਾ ਦਾਂਗੇ। ਆਹ ਦੇਖੋ ਜੀ, ਜਿੱਥੇ ਆਪਾਂ pipin ਲਾਈ ਹੋਈ ਹੈ ਉਸ ਦੇ ਨਾਲ ਨਾਲ ਫਿਰ ਬਿਲਕੁਲ ਸੀਨ ਲਾਵਾਂਗੇ, ਜਿੰਨਾ ਕੁ ਘੇਰਾ ਆਪਾਂ, ਜਿੰਨਾ ਕੁ ਕੱਪੜਾ ਆਪਾਂ ਫੋਲਡ ਕੀਤਾ ਹੈ। ਆਹ ਦੇਖੋ ਜੀ, ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਘੇਰਾ ਫੋਲਡ ਕਰਕੇ ਮੋਟੇ ਬਖੇ ਨਾਲ ਸੀਨ ਲਾਵਾਂਗੇ ਤੇ ਬਾਅਦ ਵਿੱਚ ਇੱਥੇ ਤਰਪਾਈ ਕਰ ਲਾਂਗੇ। ਆਹ ਦੇਖੋ, ਬਿਲਕੁਲ ਸੌਖੇ ਜਿਹੇ ਤਰੀਕੇ ਨਾਲ। ਆਹ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।